ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਹੈ ਦੂਜੀ ਮਾਂ ਜਮੀਨ। ਸਿਮਰਨ ਪੁੱਤ, ਤੈਨੂੰ ਵਧਾਈਆਂ। ਕਾਹਦੀਆਂ ਵਧਾਈਆਂ ਡੈਡੀ? ਪੁੱਤ, ਆਪਾਂ ਪਰਸੋਂ 1.5 ਕਿੱਲਾ ਪੈਲੀ ਖਰੀਦੀ ਐ। ਮੈਂ ਕਿਹਾ ਤੈਨੂੰ ਦੱਸ ਦੇਵਾਂ। ਹੁਣ ਆਪਣੇ ਕੋਲ ਸੁੱਖ ਨਾਲ 13 ਕਿੱਲੇ ਹੋ ਗਏ। ਲੈ ਫੜ, ਮੂੰਹ ਮਿੱਠਾ ਕਰ। ਬਲਵੰਤ ਸਿਉਂ ਲੱਡੂ ਵਾਲਾ ਹੱਥ 7 ਸਾਲਾਂ ਬਾਅਦ ਕੈਨੇਡਾ ਤੋਂ ਪਰਤੇ ਸਿਮਰਨ ਵੱਲ ਵਧਾਉਂਦਿਆਂ ਬੋਲਿਆ। ਲੱਡੂ ਫੜਦਾ ਸਿਮਰਨ ਆਪਦੇ ਡੈਡੀ ਨੂੰ ਕਹਿਣ ਲੱਗਾ, ਡੈਡੀ, ਕਿਉਂ ਮਿੱਟੀ ਖਰੀਦ ਰਹੇ ਹੋ? ਐਵੇਂ ਮਿੱਟੀ ਤੇ ਪੈਸੇ ਲਾਈ ਜਾਂਦੇ ਹੋ। ਭਲਾ ਮੈਂ ਕਿਹੜਾ ਇੱਥੇ ਰਹਿਣਾ? ਮੇਰੇ ਤਾਂ ਬੱਚਿਆਂ ਨੇ ਵੀ ਨਹੀਂ ਆਉਣਾ ਪਿੰਡ। ਕੀ ਕਰਨੀ ਐ ਇੰਨੀ ਜ਼ਮੀਨ? ਡੈਡੀ, ਤੁਹਾਨੂੰ ਇੱਕ ਦਿਨ ਵੀ ਵੇਚਣੀ ਪੈਣੀ ਐ। ਸਿਮਰਨ ਦੀ ਗੱਲ ਸੁਣ ਬਲਵੰਤ ਸਿਉਂ ਲਹੂ ਲੁਹਾਨ ਹੋ ਗਿਆ। ਹੈਂ, ਕੀ ਕਹਿ ਰਿਹਾਂ? ਸਿਮਰਨ, ਮੇਰੀ ਮਾਂ ਨੂੰ ਮਿੱਟੀ ਕਹਿ ਰਿਹਾ ਤੂੰ? ਤੂੰ ਇਸ ਮੇਰੀ ਮਾਂ ਜ਼ਮੀਨ ਨੂੰ ਵੇਚਣ ਤੇ ਅੱਖ ਟਿਕਾਈ ਐ? ਉਹ ਬੇਕਦਰਿਆ ਲਾਹਨਤੀਆ, ਤੂੰ ਐਡੇ ਮਨਹੂਸ ਬੋਲ ਕਿਵੇਂ ਜ਼ੁਬਾਨੋਂ ਕੱਢ ਦਿੱਤੇ? ਅਖੇ ਵੇਚਣੀ ਪਊ। ਬਲਵੰਤ ਸਿਉਂ ਸਿਮਰਨ ਦੀ ਗੱਲ ਬਰਦਾਸ਼ਤ ਕਰਨੀ ਔਖੀ ਹੋ ਗਈ ਸੀ। ਤੈਨੂੰ ਪਤਾ ਸਿਮਰਨ, ਇਹ ਮੇਰੀ ਮਾਂ ਹੈ। ਸਾਡੀਆਂ ਕਈ ਪੁਸ਼ਤਾਂ ਦੀ ਗਵਾਹੀ ਭਰਦੀ ਹੈ। ਇਸ ਉੱਤੇ ਸਾਡੀਆਂ ਕਈ ਪੀੜ੍ਹੀਆਂ ਦੀਆਂ ਪੈੜਾਂ ਦੇ ਚਿੰਨ੍ਹ ਆ। ਜ਼ਮੀਨ ਰੂਪੀ ਮਾਂ ਨੇ ਸਾਡੇ ਢਿੱਡ ਭਰੇ। ਆਪਦਾ ਸੀਨਾ ਚੀਰ-ਚੀਰ ਅੰਨ ਉਗਾ ਕੇ ਸਾਡੀ ਹਰ ਲੋੜ ਨੂੰ ਪੂਰਾ ਕੀਤਾ। ਹਮੇਸ਼ਾ ਸਾਡੇ ਦੁੱਖ-ਸੁੱਖ ਦੀ ਭਾਈਵਾਲ ਬਣ ਵਫ਼ਾ ਕਮਾਈ। ਮੈਂ ਤੈਨੂੰ ਇਸ ਵਿੱਚੋਂ ਫਸਲਾਂ ਉਗਾ ਕੇ ਪੜ੍ਹਾਇਆ ਲਿਖਾਇਆ ਤੇ ਤੈਨੂੰ ਵਿਦੇਸ਼ ਭੇਜਿਆ। ਮੈਂ ਸੋਚਿਆ ਸੀ ਤੂੰ ਵਿਦੇਸ਼ ਜਾ ਕੇ ਹੋਰ ਕਮਾਈ ਕਰੇਂਗਾ ਤੇ ਅਸੀਂ ਹੋਰ ਜ਼ਮੀਨ ਖਰੀਦਾਂਗੇ, ਪਰ ਤੂੰ ਖੁਦਗਰਜ਼ ਹੋ ਗਿਆ। ਐਨੀ ਉਮੀਦ ਨਹੀਂ ਸੀ ਤੇਰੇ ਤੋਂ। ਐਨੀ ਛੇਤੀ ਦਮਨ ਭੋਈ ਤੋਂ ਮੂੰਹ ਤੋੜ ਹੋ ਗਿਆ। ਭਾਵੁਕ ਹੋਇਆ ਬਲਵੰਤ ਸਿਉਂ ਬੋਲਦਾ ਰਿਹਾ ਤੇ ਨਿਰਾਸ਼ ਮਨ ਕਲਪਦਾ ਹੋਇਆ ਮੋਟਰਸਾਈਕਲ ਚੁੱਕ ਆਪਣੇ ਖੇਤ ਪਹੁੰਚ ਗਿਆ। ਖੇਤ ਵਿੱਚੋਂ ਮਿੱਟੀ ਦਾ ਬੁੱਕ ਭਰਿਆ ਉੱਚੀ-ਉੱਚੀ ਰੋਣ ਲੱਗਾ, ਮਾਂ, ਤੈਨੂੰ ਕਿਸੇ ਹੋਰ ਦੇ ਹਵਾਲੇ ਕਿਵੇਂ ਕਰਾਂਗਾ? ਤੂੰ ਮੇਰੇ ਨਾਲ ਵਫ਼ਾ ਕਮਾਈ ਤੇ ਮੈਂ ਤੇਰੇ ਲਈ ਵਫ਼ਾ ਨਹੀਂ ਬਣਾਂਗਾ? ਤੂੰ ਹਮੇਸ਼ਾ ਉਡੀਕਦੀ ਸੀ ਮਾਲਕ ਬਣ ਕੇ, ਕੀ ਮੈਂ ਤੇਰਾ ਮਾਲਕ ਨਹੀਂ ਹੋਵਾਂਗਾ? ਨਹੀਂ ਮਾਂ, ਨਹੀਂ, ਮੈਂ ਤੈਨੂੰ ਧੋਖਾ ਨਹੀਂ ਦੇ ਸਕਦਾ। ਮੈਂ ਤੇਰਾ ਸਦਾ ਪੁੱਤ ਰਹਾਂਗਾ। ਮੇਰੇ ਪੁਰਖਿਆਂ ਨੇ ਤੈਨੂੰ ਸੰਭਾਲ-ਸੰਭਾਲ ਰੱਖਿਆ। ਮੈਂ ਜਿਉਂਦੇ ਜੀ ਅਜਿਹਾ ਨਹੀਂ ਕਰ ਸਕਦਾ। ਜਜ਼ਬਾਤਾਂ ਤੇ ਕਾਬੂ ਪਾ ਮਨ ਨੂੰ ਹੌਸਲਾ ਦੇ ਬਲਵੰਤ ਸਿਉਂ ਘਰ ਆ ਪਹੁੰਚਾ। ਸਾਰੀ ਰਾਤ ਸੋਚਾਂ ਵਿੱਚ ਪਾਸੇ ਮਾਰਦਿਆਂ ਮਸਾਂ ਦਿਨ ਚੜ੍ਹਿਆ ਤੇ ਜਲਦੀ ਨਾਲ ਤਿਆਰ ਹੋ ਨੰਬਰਦਾਰ ਤੇ ਹੋਰ ਗਵਾਹ ਲੈ ਕੇ ਕਚਹਿਰੀ ਪਹੁੰਚ ਗਿਆ। ਉੱਥੇ ਜਾ ਕੇ ਪਿੰਡ ਦੇ ਗੁਰਦੁਆਰੇ ਦੇ ਨਾਮ ਵਸੀਅਤ ਕਰਵਾ ਦਿੱਤੀ।
ਤੇ ਆਹ ਜਿੰਨਾ ਚਿਰ ਮੈਂ ਜਿਉਂਦਾ ਹਾਂ, ਜ਼ਮੀਨ ਦਾ ਮਾਲਕ ਮੈਂ ਰਹਾਂਗਾ। ਤੇ ਮੇਰੀ ਮਰਨ ਪਿੱਛੋਂ ਇਸ ਗੁਰਦੁਆਰੇ ਨੂੰ ਸੌਂਪੀ ਜਾਏਗੀ। ਗੁਰਦੁਆਰੇ ਦੀ ਕਮੇਟੀ ਨੂੰ ਵਸੀਅਤ ਦੀ ਕਾਪੀ ਸੌਂਪ ਕੇ ਸਿੱਧਾ ਖੇਤ ਪਹੁੰਚਿਆ ਤੇ ਮਿੱਟੀ ਦਾ ਬੁੱਕ ਭਰ ਕੇ ਕਹਿ ਰਿਹਾ ਸੀ, ਲੈ ਮਾਂ, ਮੈਂ ਤੇਰੇ ਪੁੱਤ ਹੋਣ ਦਾ ਕਰਜ਼ ਚੁਕਾ ਆਇਆ ਹਾਂ। ਤੂੰ ਮੇਰੇ ਨਾਲ ਵਫ਼ਾ ਕੀਤੀ ਤੇ ਮੈਂ ਤੇਰਾ ਕਰਜ਼ ਚੁਕਾ ਦਿੱਤਾ। ਜਿੰਨਾ ਚਿਰ ਇਹ ਪਿੰਡ ਆਬਾਦ ਰਹੇਗਾ, ਮੇਰਾ ਤੇ ਮੇਰੇ ਪੁਰਖਿਆਂ ਦਾ ਨਾਮ ਤੇਰੇ ਨਾਲ ਹੀ ਆਬਾਦ ਰਹੇਗਾ। ਤੂੰ ਹੁਣ ਸਦਾ ਲਈ ਅਮਰ ਹੋ ਗਈ, ਬਲਵੰਤ ਸਿਉਂ ਪੁੱਤਰ ਸੌਦਾਗਰ ਸਿਉਂ ਦੇ ਨਾਮ ਨਾਲ। ਬੇਕਦਰੇ ਪੁੱਤ ਨੇ ਤਾਂ ਮੇਰਾ ਨਾਂ ਵਿਦੇਸ਼ 'ਚ ਜਾ ਸਦਾ ਲਈ ਖ਼ਤਮ ਕਰ ਦੇਣਾ ਸੀ। ਹੁਣ ਇਸ ਜ਼ਮੀਨ ਤੋਂ ਕਈ ਪਿੰਡਾਂ ਦੇ ਕੰਮ ਸਵਾਰੇ ਜਾਣਗੇ, ਲੋੜਵੰਦਾਂ ਨੂੰ ਰੋਟੀ ਮਿਲਦੀ ਰਹੇਗੀ। ਮਰੀਆਂ ਜ਼ਮੀਰਾਂ ਵਾਲੇ ਕੀ ਜਾਣਨ, ਇੱਕ ਮਾਂ ਜਨਮ ਦੇਣ ਵਾਲੀ ਤੇ ਦੂਜੀ ਮਾਂ ਜ਼ਮੀਨ ਹੁੰਦੀ ਹੈ।